ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਮਹਾਪੁਰਖਾਂ ਦੇ ਦੱਸੇ ਤਰੀਕੇ ਨਾਲ ਅਮੀਰ ਹੋ ਜਾਓਗੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਤੁਹਾਡੇ ਨਾਲ ਕੁਝ ਅਜਿਹੀਆਂ ਗੱਲਾਂ ਸਾਂਝੀਆਂ ਕਰਾਂਗੇ, ਜਿਸ ਨਾਲ ਸਾਡੀ ਜ਼ਿੰਦਗੀ ਦੇ ਵਿੱਚ 84 ਲੱਖ ਜੂਨਾਂ ਦੇ ਵਿੱਚ ਜੋ ਆਪਾਂ ਪਾਪ ਕੀਤੇ ਹੁੰਦੇ ਹਨ, ਉਹ ਕੱਟੇ ਜਾਂਦੇ ਹਨ, ਜਿਸ ਨਾਲ ਬੰਦੇ ਦੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ ਤੇ ਬੰਦੇ ਨੂੰ ਇਹ ਪਤਾ ਚੱਲ ਜਾਂਦਾ ਹੈ ਕਿ ਕਿੰਨੇ ਕਰਜ਼ ਹਨ ਜੋ ਮੈਂ ਆਪਣੇ ਸਿਰ ਤੇ ਚੜ੍ਹਾਏ ਹੋਏ ਹਨ, ਜਾਂ ਫਿਰ ਮੇਰੇ ਕਿੰਨੇ ਕਰਜ਼ ਹਨ ਜੋ ਮੈਂ ਕਿਸੇ ਦੂਜਿਆਂ ਦੇ ਸਿਰ ਤੇ ਚੜ੍ਹਾ ਰਿਹਾ ਹਾਂ। ਕਈ ਵਾਰੀ ਕੀ ਹੁੰਦਾ ਹੈ ਕਿ ਉਹ ਆਪਣੀ ਚਾਦਰ ਤੋਂ ਬਾਹਰ ਪੈਰ ਪਸਾਰ ਲੈਂਦੇ ਹੈ। ਕਹਿਣੇ ਦਾ ਭਾਵ ਕਿ ਆਪਣੀ ਇਨਕਮ ਨਾਲੋਂ ਵੱਧ ਖਰਚਾ ਕਰ ਲੈਂਦੇ ਹਨ ਤੇ ਇਹ ਖਰਚ ਕਰਨ ਲਈ ਉਹ ਦੁਨਿਆਵੀ ਕਰਜ਼ੇ ਲੈ ਲੈਂਦੇ ਹਨ। ਪਰ ਕਹਿੰਦੇ ਹਨ ਕਿ ਕਰਜ਼ਾ ਸਿਰ ਤੇ ਚੜ੍ਹਿਆ ਤਾਂ ਮਾੜਾ ਹੀ ਹੁੰਦਾ ਹੈ। ਤੇ ਫਿਰ ਅਸੀਂ ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਦੱਸਾਂਗੇ ਕਿ ਉਹ ਗੁਰੂ ਦਾ ਸਹਾਰਾ ਲੈਣ ਤੇ ਗੁਰੂ ਦਾ ਸਹਾਰਾ ਲੈਣ ਦੇ ਨਾਲ ਸਾਡੀ ਜ਼ਿੰਦਗੀ ਦੇ ਦੁਨਿਆਵੀ ਤੇ ਜੋ ਆਪਣੇ ਤੇ ਕਰਜ਼ ਚੜ੍ਹਾਏ ਹੋਏ ਹੁੰਦੇ ਹਨ, ਉਹ ਸਭ ਉਤਰ ਜਾਂਦੇ ਨੇ। ਦੁਨਿਆਵੀ ਕਰਜ਼ਾ ਹੈ ਪੈਸੇ ਦਾ, ਜੋ ਕਿ ਚੱਲਦਾ ਹੀ ਰਹਿੰਦਾ ਹੈ, ਪਰ ਜੇ ਸਾਡੇ ਸਿਰ ਤੇ ਗੁਰੂ ਦਾ ਕਰਜ਼ਾ ਚੜ੍ਹਿਆ ਹੋਵੇ ਤਾਂ ਉਹ ਕਦੇ ਵੀ ਨਹੀਂ ਉਤਰ ਸਕਦਾ, ਜਿਸ ਦੇ ਨਾਲ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਭੋਗਦਾ ਹੈ ਤੇ ਆਪਣੀ ਆਉਣ ਵਾਲੀ ਜ਼ਿੰਦਗੀ ਲਈ ਵੀ ਦੁੱਖ ਹੀ ਬੀਜ ਕੇ ਜਾਂਦਾ ਹੈ, ਜਿਸ ਨਾਲ ਉਸ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਅਤੇ ਉਸ ਦੀ ਆਉਣ ਵਾਲੀ ਨਵੀਂ ਜੂਨ ਦੀ ਵੀ ਦੁੱਖਾਂ ਦੇ ਨਾਲ ਭਰੀ ਹੋਈ ਹੁੰਦੀ ਹੈ। ਤੇ ਫਿਰ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਕੁਝ ਗੱਲਾਂ ਦੱਸਾਂਗੇ ਜੋ ਤੁਹਾਡੇ ਬਹੁਤ ਕੰਮ ਆਉਣਗੀਆਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦੇਵੋ। ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਸੁਣਿਆ ਹੀ ਹੈ ਕਿ ਦੁਨਿਆਵੀ ਕਰਜ਼ ਤੇ ਅਕਾਲ ਪੁਰਖ ਦਾ ਕਰਜ਼, ਜਿਹੜਾ ਕਿ ਦੋ ਗੱਲਾਂ ਹਨ ਜੋ ਸੁਣਨ ਨੂੰ ਤਾਂ ਅਲੱਗ-ਅਲੱਗ ਲੱਗਦੀਆਂ ਹਨ, ਪਰ ਇਹਨਾਂ ਦਾ ਤਾਲਮੇਲ ਇੱਕ ਦੂਜੇ ਨਾਲ ਜੁੜਿਆ ਹੁੰਦਾ ਹੈ। ਕੁਝ ਲੋਕ ਤਾਂ ਟੈਨਸ਼ਨ ਦੇ ਮਾਰੇ ਹੁੰਦੇ ਹਨ ਕਿ ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਹੈ ਤੇ ਉਹ ਸੋਚਦੇ ਹਨ ਕਿ ਉਹਨਾਂ ਤੋਂ ਤਾਂ ਕਰਜ਼ਾ ਉਤਰਨਾ ਹੀ ਨਹੀਂ।
ਇਸ ਦੇ ਜਵਾਬ ਵਿੱਚ ਵੀ ਦੱਸਾਂਗੇ ਕਿ ਜਦ ਸਾਨੂੰ ਇਹ ਪਤਾ ਹੈ ਕਿ ਅਸੀਂ ਇੰਨਾ ਕਰਜ਼ਾ ਨਹੀਂ ਲਾਹ ਸਕਦੇ ਹਾਂ, ਤਾਂ ਫਿਰ ਲਿਆ ਹੀ ਕਿਉਂ? ਜਦ ਸਾਨੂੰ ਪਤਾ ਹੈ ਕਿ ਸਾਡੇ ਕੋਲ ਇੰਨੇ ਪੈਸੇ ਕਦੇ ਆਣੇ ਹੀ ਨਹੀਂ, ਤਾਂ ਅਸੀਂ ਆਪਣੀ ਚਾਦਰ ਤੋਂ ਬਾਹਰ ਪੈਰ ਪਸਾਰੇ ਹੀ ਕਿਉਂ ਸੀ? ਪਰ ਫਿਰ ਵੀ ਲੋਕ ਦੂਜਿਆਂ ਦੀ ਦੇਖਾ ਦੇਖੀ ਜਾਂ ਦੂਜਿਆਂ ਦੀ ਰੀਸ ਕਰਕੇ ਆਪਣੀ ਚਾਦਰ ਤੋਂ ਬਾਹਰ ਪੈਰ ਪਸਾਰ ਲੈਂਦੇ ਹਨ, ਜਿਸ ਦੇ ਕਰਕੇ ਉਹਨਾਂ ਤੇ ਦੁਨਿਆਵੀ ਕਰਜ਼ੇ ਚੜ੍ਹ ਜਾਂਦੇ ਹਨ ਤੇ ਇਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ, ਕਿਉਂਕਿ ਇੰਨਾ ਪੈਸਾ ਕਦੇ ਆਣਾ ਨਹੀਂ ਹੁੰਦਾ ਤੇ ਕੰਮ ਆਪਾਂ ਕਰਨਾ ਨਹੀਂ ਹੁੰਦਾ। ਅਸੀਂ ਗੁਰੂ ਦਾ ਸਹਾਰਾ ਲੈ ਕੇ ਚੱਲੀਏ, ਗੁਰੂ ਦੇ ਲੜ ਲੱਗ ਕੇ ਚੱਲੀਏ, ਤਾਂ ਸਾਡੇ ਕੋਲ ਇੰਨੇ ਰਸਤੇ ਨਿਕਲ ਆਣਗੇ ਕਿ ਅਸੀਂ ਦੁਨਿਆਵੀ ਕਰਜ਼ ਤਾਂ ਦਿਨਾਂ ਵਿੱਚ ਹੀ ਲਾਹ ਦਿਆਂਗੇ। ਪਰ ਅਸੀਂ ਕੀ ਕਰਦੇ ਹਾਂ ਕਿ ਮੈਨੂੰ ਤਾਂ ਟੈਨਸ਼ਨ ਹੈ, ਮੈਨੂੰ ਤਾਂ ਬਿਮਾਰੀਆਂ ਨੇ ਘੇਰ ਲਿਆ ਹੈ। ਬਿਮਾਰੀਆਂ ਨੇ ਤਾਂ ਘੇਰਨਾ ਹੀ ਹੈ। ਜਿੰਨੀ ਅਸੀਂ ਟੈਨਸ਼ਨ ਲਵਾਂਗੇ ਕਿ ਸਾਡੇ ਸਿਰ ਤੇ ਕਰਜ਼ਾ ਹੈ, ਤੇ ਇਲਜ਼ਾਮ ਅਸੀਂ ਵਾਹਿਗੁਰੂ ਜੀ ਤੇ ਲਗਾ ਦਿੰਦੇ ਹਾਂ ਕਿ ਵਾਹਿਗੁਰੂ ਜੀ, ਤੁਸੀਂ ਮੈਨੂੰ ਜ਼ਿੰਦਗੀ ਵਿੱਚ ਦੁੱਖ ਦਿੱਤੇ ਹਨ, ਇਸ ਲਈ ਮੈਂ ਖੁਦਕੁਸ਼ੀ ਕਰ ਲੈਂਦਾ ਹਾਂ। ਤੇ ਬੰਦਾ ਸੋਚਦਾ ਹੈ ਕਿ ਮੈਂ ਇਸ ਦੁਨੀਆ ਤੋਂ ਚਲਾ ਜਾਵਾਂਗਾ, ਜਿਸ ਨਾਲ ਮੇਰੀ ਜ਼ਿੰਦਗੀ ਸੌਖੀ ਹੋ ਜਾਵੇਗੀ। ਬੰਦੇ ਨੂੰ ਇਹ ਕਿਉਂ ਨਹੀਂ ਪਤਾ ਹੁੰਦਾ ਕਿ ਜੋ ਪੈਸਾ ਉਹਨੇ ਲਿਆ ਹੈ ਉਹ ਤਾਂ ਉਤਰ ਹੀ ਜਾਵੇਗਾ, ਅੱਜ ਨਹੀਂ ਤਾਂ ਕੱਲ੍ਹ, ਪਰ ਜੋ ਉਸ ਪਰਮਾਤਮਾ ਨੇ ਸਾਨੂੰ ਇਸ ਜੂਨੀ ਵਿੱਚ ਭੇਜਿਆ ਹੈ, ਉਸ ਦਾ ਕੀ ਕੀਤਾ ਜਾਵੇ? ਹੁਣ ਅਸੀਂ ਸੋਚਦੇ ਹਾਂ ਕਿ ਕਿੰਨੀਆਂ ਜੂਨਾਂ ਹਨ, ਮਨੁੱਖ ਹਨ, ਜਾਨਵਰ ਹਨ, ਪਸ਼ੂ ਹਨ, ਪੰਛੀ ਹਨ, ਪਰ ਫਿਰ ਵੀ ਇਨਸਾਨ ਲਾਲਚ ਦੇ ਪਿੱਛੇ ਭੱਜਦਾ ਰਹਿੰਦਾ ਹੈ। ਕਦੇ ਅਸੀਂ ਸੁਣਿਆ ਹੈ ਕਿ ਕੋਈ ਪੰਛੀ ਮਰਿਆ ਹੈ ਜਿਹਨੇ ਕਰਜ਼ਾ ਲਿਆ ਹੋਵੇ ਤੇ ਖੁਦਕੁਸ਼ੀ ਕੀਤੀ ਹੋਵੇ? ਸਾਧ ਸੰਗਤ ਜੀ, ਇਸ ਸਮੇਂ ਸਾਨੂੰ ਉਸ ਗੁਰੂ ਦਾ ਸਹਾਰਾ ਲੈਣਾ ਚਾਹੀਦਾ ਹੈ, ਸਾਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ, ਸਾਨੂੰ ਗੁਰੂ ਨੂੰ ਕਹਿਣਾ ਚਾਹੀਦਾ ਹੈ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮੈਨੂੰ ਰਸਤਾ ਦਿਖਾਓ ਜਿਸ ਨਾਲ ਮੈਂ ਆਪਣੀ ਜ਼ਿੰਦਗੀ ਵਿੱਚ ਸੁਖਾਲੇ ਦਿਨ ਲਿਆ ਸਕਾਂ। ਕੋਈ ਗੱਲ ਨਹੀਂ, ਜੇ ਅੱਜ ਸਾਨੂੰ ਟੈਨਸ਼ਨ ਹੈ, ਅੱਜ ਸਾਡੇ ਤੇ ਮਾੜਾ ਸਮਾਂ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੁਝ ਸੋਚ ਕੇ ਹੀ ਲਿਆਂਦਾ ਹੋਵੇਗਾ। ਪਰ ਜੇ ਸਾਡਾ ਸਰੀਰ ਤੰਦਰੁਸਤ ਹੈ, ਸਭ ਤੋਂ ਵੱਡੀ ਗੱਲ ਹੈ ਤੰਦਰੁਸਤੀ ਦੀ। ਇਸ ਕਰਕੇ ਯਾਦ ਰੱਖਿਓ, ਜੇ ਤੁਹਾਡੇ ਕੋਲ ਸਰੀਰ ਹੈ, ਤੁਹਾਡੇ ਕੋਲ ਤੰਦਰੁਸਤੀ ਹੈ, ਤਾਂ ਤੁਸੀਂ ਜ਼ਿੰਦਗੀ ਦੀ ਕਿਸੇ ਵੀ ਲੜਾਈ ਨੂੰ ਜਿੱਤ ਸਕਦੇ ਹੋ। ਤੁਸੀਂ ਉਹਨਾਂ ਲੋਕਾਂ ਵੱਲ ਕਿਉਂ ਨਹੀਂ ਵੇਖਦੇ, ਕਿਸੇ ਕੋਲ ਹੱਥ ਨਹੀਂ ਹੈ, ਕਿਸੇ ਕੋਲ ਪੈਰ ਨਹੀਂ ਹੈ, ਕਿਸੇ ਕੋਲ ਅੱਖਾਂ ਨਹੀਂ ਹੁੰਦੀਆਂ, ਕਿਸੇ ਕੋਲ ਕੰਨ ਨਹੀਂ ਹੁੰਦੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਬਤ ਸੂਰਤ ਭੇਜਿਆ ਹੈ, ਤਾਂ ਅਸੀਂ ਕੰਮ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਦੁੱਖਾਂ ਨੂੰ ਦੂਰ ਕਰ ਸਕਦੇ ਹਾਂ। ਜੇ ਅਸੀਂ ਸੋਚੀਏ ਕਿ ਤੁਹਾਡੇ ਕੋਲ ਕੁਝ ਨਾ ਹੋਵੇ ਤਾਂ ਕੀ ਅਸੀਂ ਉਸ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ? ਨਹੀਂ, ਅਸੀਂ ਹਮੇਸ਼ਾ ਵਾਹਿਗੁਰੂ ਜੀ ਨੂੰ ਕੋਸਦੇ ਹੀ ਰਹਿੰਦੇ ਹਾਂ ਕਿ ਵਾਹਿਗੁਰੂ ਜੀ, ਤੁਸੀਂ ਮੈਨੂੰ ਹੱਥ ਨਹੀਂ ਦਿੱਤੇ, ਮੈਨੂੰ ਪੈਰ ਨਹੀਂ ਦਿੱਤੇ। ਕਈ ਇਹੋ ਜਿਹੇ ਲੋਕ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰਦੇ ਰਹਿੰਦੇ ਹਨ ਕਿ ਹੇ ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ, ਕੀ ਪਤਾ ਇਸ ਦੇ ਲਾਇਕ ਵੀ ਮੈਂ ਨਾ ਹੋਵਾਂ, ਕੀ ਪਤਾ ਸਾਡੇ ਕੋਲ ਉਹ ਖੁਸ਼ੀਆਂ ਆਣੀਆਂ ਹੀ ਨਾ ਹੋਣ। ਪਰ ਉਹਨਾਂ ਕੋਲ ਜੋ ਵੀ ਹੁੰਦਾ ਹੈ, ਉਹ ਉਸ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗ ਜਾਂਦੇ ਹਨ। ਪਰ ਕਈ ਮਨੁੱਖ ਸਹੀ ਤੇ ਤੰਦਰੁਸਤ ਹੋਣ ਤੋਂ ਬਾਵਜੂਦ ਵੀ ਵਾਹਿਗੁਰੂ ਜੀ ਤੇ ਇਲਜ਼ਾਮ ਲਗਾਉਂਦੇ ਹਨ ਕਿ ਵਾਹਿਗੁਰੂ, ਤੂੰ ਤਾਂ ਸਾਨੂੰ ਦੁੱਖ ਹੀ ਦਿੱਤੇ ਹਨ। ਪਰ ਆਪਾਂ ਕਦੇ ਵੀ ਸ਼ੁਕਰਾਨਾ ਨਹੀਂ ਕਰਦੇ ਉਸ ਪਰਮਾਤਮਾ ਦਾ ਕਿ ਵਾਹਿਗੁਰੂ ਜੀ, ਤੁਸੀਂ ਸਾਨੂੰ ਸੋਹਣਾ ਸਰੀਰ ਦਿੱਤਾ ਹੈ, ਇਸ ਦੇ ਵਿੱਚ ਕੋਈ ਘਾਟ ਨਹੀਂ ਹੈ, ਜਿਸ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਜੀ ਸਕਦੇ ਹਾਂ। ਸਾਧ ਸੰਗਤ ਜੀ, ਜ਼ਰੂਰ ਸੋਚਿਆ ਕਰੋ, ਜ਼ਰੂਰ ਵਿਚਾਰਿਆ ਕਰੋ। ਕੁਝ ਗੱਲਾਂ ਬਹੁਤ ਜ਼ਰੂਰੀ ਹੁੰਦੀਆਂ ਹਨ। ਜੇ ਅਸੀਂ ਜ਼ਿੰਦਗੀ ਨੂੰ ਵਿਚਾਰਾਂਗੇ, ਸੋਚਾਂਗੇ, ਤਾਂ ਸਮਝ ਸਿਰਫ ਸਾਡੇ ਹੀ ਆਣੀ ਹੈ। ਕੁਝ ਗੱਲਾਂ ਅਸੀਂ ਕਿਸੇ ਨਾਲ ਸਾਂਝੀਆਂ ਵੀ ਕਰ ਸਕਦੇ ਹਾਂ। ਜੇ ਤੁਹਾਨੂੰ ਕੋਈ ਟੈਨਸ਼ਨ ਹੈ, ਕੋਈ ਹੋਰ ਪਰੇਸ਼ਾਨੀ ਹੈ, ਤਾਂ ਤੁਸੀਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨਾਲ ਸ਼ੇਅਰ ਕਰ ਸਕਦੇ ਹੋ। ਵਾਹਿਗੁਰੂ ਜੀ ਨੇ 84 ਲੱਖ ਜੂਨਾਂ ਨੂੰ ਕੱਟ ਕੇ ਸਾਨੂੰ ਮਨੁੱਖੀ ਸਰੀਰ ਦਿੱਤਾ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਸ ਲਈ ਕੁਝ ਕਰਕੇ ਜਾਈਏ। ਆਪਣੇ ਜੀਵਨ ਨੂੰ ਸਫਲ ਬਣਾਉਣਾ ਹੈ ਤਾਂ ਆਪਣੇ ਗੁਰੂ ਦੇ ਲੜ ਲੱਗ ਜਾਈਏ। ਕੁਝ ਸਮਾਂ ਕੱਢ ਕੇ ਗੁਰੂ ਘਰ ਜਾਇਆ ਕਰੋ, ਪਾਠ ਕਰਿਆ ਕਰੋ ਜਾਂ ਫਿਰ ਵਾਹਿਗੁਰੂ ਜੀ ਦਾ ਜਾਪ ਹੀ ਕਰ ਲਿਆ ਕਰੋ, ਜਿਸ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਇੱਥੇ ਅਸੀਂ ਤੁਹਾਡੇ ਨਾਲ ਮਹਾਂਪੁਰਖਾਂ ਦੀ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਾਂਗੇ। ਇੱਕ ਵਾਰ ਦੀ ਗੱਲ ਹੈ, ਮਹਾਂਪੁਰਖ ਹੰਸਾਲੀ ਵਾਲਿਆਂ ਕੋਲ ਇੱਕ ਬੀਬੀ ਆਈ ਤੇ ਉਹ ਰੋ ਰਹੀ ਹੈ। ਮਹਾਂਪੁਰਖਾਂ ਨੇ ਵੇਖਿਆ ਤਾਂ ਆਪਣੇ ਸੇਵਾਦਾਰ ਨੂੰ ਕਿਹਾ, ਜਾ, ਜਾ ਕੇ ਉਸ ਬੀਬੀ ਨੂੰ ਪੁੱਛ ਕੀ ਗੱਲ ਹੈ, ਉਹ ਕਿਉਂ ਰੋ ਰਹੀ ਹੈ। ਸੇਵਾਦਾਰ ਬੀਬੀ ਕੋਲ ਗਿਆ ਤੇ ਜਾ ਕੇ ਬੀਬੀ ਨੂੰ ਪੁੱਛਿਆ, ਕੀ ਗੱਲ ਹੈ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਬੀਬੀ ਹੋਰ ਜ਼ਿਆਦਾ ਰੋਣ ਲੱਗ ਪਈ। ਸੇਵਾਦਾਰ ਨੇ ਫਿਰ ਪੁੱਛਿਆ, ਬੀਬੀ, ਕੀ ਗੱਲ ਹੈ, ਤੁਸੀਂ ਕਿਉਂ ਰੋ ਰਹੇ ਹੋ? ਤਾਂ ਬੀਬੀ ਨੇ ਕਿਹਾ, ਮੇਰਾ ਪਤੀ ਮਰ ਚੁੱਕਿਆ ਹੈ ਤੇ ਸਿਰ ਤੇ ਬਹੁਤ ਕਰਜ਼ਾ ਹੈ, ਮੇਰੀ ਧੀ ਵਿਆਹਣ ਯੋਗ ਹੋ ਗਈ ਹੈ, ਪੁੱਤ ਨੂੰ ਕੋਈ ਕੰਮ ਨਹੀਂ ਹੈ, ਮੈਂ ਸੰਤਾਂ ਕੋਲ ਇਸ ਦਾ ਹੱਲ ਪੁੱਛਣ ਆਈ ਹਾਂ। ਸੇਵਾਦਾਰ ਨੇ ਬਾਬਾ ਜੀ ਨੂੰ ਆ ਕੇ ਸਾਰੀ ਗੱਲ ਦੱਸੀ ਤਾਂ ਮਹਾਂਪੁਰਖਾਂ ਨੇ ਕਿਹਾ, ਬੀਬੀ, ਆਪਣੇ ਘਰ ਦੀ ਸਫਾਈ ਕਰਿਆ ਕਰੋ। ਪਰ ਬੀਬੀ ਨੂੰ ਗੱਲ ਸਮਝ ਨਾ ਲੱਗੀ ਤੇ ਬੀਬੀ ਨੇ ਕਿਹਾ, ਮਹਾਂਪੁਰਖੋ, ਅਸੀਂ ਤਾਂ ਘਰ ਦੀ ਹਰ ਰੋਜ਼ ਹੀ ਸਫਾਈ ਕਰਦੇ ਹਾਂ। ਮਹਾਂਪੁਰਖਾਂ ਨੇ ਕਿਹਾ, ਤੁਹਾਡੇ ਘਰ ਇੱਕ ਪੁਰਾਣਾ ਬਕਸਾ ਹੈ, ਉਸ ਦੀ ਚੰਗੀ ਤਰ੍ਹਾਂ ਸਫਾਈ ਕਰੋ। ਬੀਬੀ ਸਤ ਵਚਨ ਕਹਿ ਕੇ ਆਪਣੇ ਘਰ ਚਲੀ ਗਈ ਤੇ ਘਰ ਜਾ ਕੇ ਉਸਨੇ ਆਪਣੀ ਧੀ ਨੂੰ ਨਾਲ ਲਗਾ ਕੇ ਆਪਣੀ ਸੱਸ ਦਾ ਪੁਰਾਣਾ ਬਕਸਾ ਕੱਢਿਆ ਤੇ ਉਸ ਵਿੱਚੋਂ ਇੱਕ ਇੱਕ ਕਰਕੇ ਸਾਰੇ ਕੱਪੜੇ ਬਾਹਰ ਕੱਢ ਕੇ ਧੁੱਪ ਲਗਾਉਣ ਲਈ ਰੱਖ ਰਹੀ ਸੀ ਤੇ ਦੇਖਿਆ ਕਿ ਇੱਕ ਪੁਰਾਣੇ ਜਿਹੇ ਕੱਪੜੇ ਵਿੱਚ ਇੱਕ ਗੁਟਕਾ ਸਾਹਿਬ ਰੱਖਿਆ ਹੋਇਆ ਹੈ, ਜੋ ਬਹੁਤ ਹੀ ਬਿਰਧ ਅਵਸਥਾ ਵਿੱਚ ਹੈ। ਉਸ ਦੇ ਅੰਗ ਆਪਸ ਵਿੱਚ ਚਿਪਕੇ ਹੋਏ ਸਨ, ਉਸ ਤੇ ਉੱਲੀ ਲੱਗੀ ਹੋਈ ਸੀ। ਇਹ ਵੇਖ ਕੇ ਉਹ ਬੀਬੀ ਬਹੁਤ ਹੈਰਾਨ ਹੋਈ। ਬੀਬੀ ਨੇ ਉਸ ਗੁਟਕਾ ਸਾਹਿਬ ਨੂੰ ਗੁਰਦੁਆਰਾ ਸਾਹਿਬ ਲਿਜਾ ਕੇ ਬਹੁਤ ਹੀ ਸਨਮਾਨ ਤੇ ਸਤਿਕਾਰ ਨਾਲ ਰੱਖ ਦਿੱਤਾ। ਹੁਣ ਉਹ ਬੀਬੀ ਫਿਰ ਤੋਂ ਮਹਾਂਪੁਰਖਾਂ ਕੋਲ ਗਈ ਤੇ ਸਾਰੀ ਹੀ ਗੱਲ ਦੱਸੀ। ਮਹਾਂਪੁਰਖਾਂ ਨੇ ਕਿਹਾ, ਤੁਹਾਡੇ ਘਰ ਗੁਰਬਾਣੀ ਦੀ ਬੇਅਦਬੀ ਹੋ ਰਹੀ ਸੀ, ਇਸੇ ਕਰਕੇ ਕਰਜ਼ਾ ਤੁਹਾਨੂੰ ਉੱਲੀ ਬਣ ਕੇ ਲੱਗਿਆ ਹੋਇਆ ਸੀ। ਤੁਸੀਂ ਨਵੇਂ ਗੁਟਕਾ ਸਾਹਿਬ ਲੈ ਜਾਓ ਤੇ ਨਿਤਨੇਮ ਕਰਿਆ ਕਰੋ। ਸੰਗਤ ਜੀ, ਉਹ ਬੀਬੀ ਗੁਰਦੁਆਰਾ ਸਾਹਿਬ ਤੋਂ ਨਵੇਂ ਗੁਟਕਾ ਸਾਹਿਬ ਲੈ ਆਈ। ਹੁਣ ਉਸ ਬੀਬੀ ਨੇ, ਉਸ ਦੀ ਧੀ ਤੇ ਪੁੱਤ ਨੇ ਮਿਲ ਕੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ ਤੇ ਨਿਤਨੇਮ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤੇ ਕਹਿੰਦੇ ਹਨ ਕਿ 2 ਸਾਲਾਂ ਵਿੱਚ ਹੀ ਉਸ ਬੀਬੀ ਦਾ ਪੁੱਤ ਇਟਲੀ ਚਲਾ ਗਿਆ, ਸਾਰਾ ਹੀ ਕਰਜ਼ਾ ਵੀ ਲਾਹ ਦਿੱਤਾ ਤੇ ਧੀ ਦਾ ਵਿਆਹ ਵੀ ਸੋਹਣਾ ਹੋ ਗਿਆ ਤੇ ਆਪਣਾ ਸੋਹਣਾ ਘਰ ਬਣਾ ਲਿਆ। ਸੰਗਤ ਜੀ, ਆਓ ਅਸੀਂ ਵੀ ਆਪਣੇ ਘਰ ਵਿੱਚ ਵੇਖੀਏ, ਕਿਤੇ ਗੁਰਬਾਣੀ ਦਾ ਨਿਰਾਦਰ ਤਾਂ ਨਹੀਂ ਹੋ ਰਿਹਾ, ਤੇ ਗੁਰੂ ਨਾਲ ਜੁੜੀਏ, ਨਿਤਨੇਮ ਕਰੀਏ ਤੇ ਗੁਰੂ ਵਾਲੇ ਬਣੀਏ। ਸਾਨੂੰ ਵੀ ਅੱਜ ਲੋੜ ਹੈ ਕਿ ਅਸੀਂ ਆਪਣੇ ਕਿਸੇ ਵੀ ਕੰਮ ਤੋਂ ਨਾ ਭੱਜੀਏ ਤੇ ਦੁੱਖ ਦੇ ਸਮੇਂ ਵਿੱਚ ਆਪਣੇ ਮਨ ਬਾਰੇ ਨਹੀਂ, ਬਲਕਿ ਆਪਣੀ ਜ਼ਿੰਦਗੀ ਵਿੱਚ ਸੁੱਖ ਲਿਆਉਣ ਬਾਰੇ ਸੋਚੀਏ, ਜਿਸ ਨਾਲ ਸਾਡੀ ਜ਼ਿੰਦਗੀ ਸੁਧਰ ਜਾਵੇਗੀ। ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਸ਼ੇਅਰ ਕਰਨਾ ਜੀ, ਤੇ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।